ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ, ਜਿਹੜਾ ਰਾਮ ਕਲੀ ਦੇ ਅੰਦਰ ਉਹ ਬਚਨ ਆਉਂਦਾ ਹੈ, ਉਹ ਬਚਨ ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਆਪਣੀ ਗੱਲ ਨੂੰ ਪ੍ਰਾਰੰਭ ਕਰਦਾ। ਪਾਤਸ਼ਾਹ ਕਹਿੰਦੇ ਨੇ, ਸਾਚ ਬਿਨਾ ਸੂਚਾ ਕੋ ਨਾਹੀ। ਬੜੇ ਸਿੰਪਲ ਅਰਥ ਨੇ। ਸਾਚ ਬਿਨਾ, ਅੰਦਰ ਸੱਚ ਨਾ ਹੋਵੇ ਤੇ ਤੁਸੀਂ ਲੱਖ ਯਤਨ ਕਰੋ ਆਪਣੇ ਆਪ ਨੂੰ ਬਾਹਰੋਂ ਸੁੱਚਾ ਕਰਨ ਦਾ, ਸੁੱਚਾ ਹੋ ਨਹੀਂ ਪਾਓਗੇ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਅੱਜ ਦੇ ਦੌਰ ਦੇ ਅੰਦਰ ਜਿੰਨਾ ਪਖੰਡੀ ਲਾਣਾ ਹੈ, ਪਖੰਡੀ ਟੋਲਾ ਹੈ, ਪਖੰਡੀ ਸਾਧ ਨੇ, ਉਹਨਾਂ ਨੇ ਤਨ ਨੂੰ ਸਾਹਮਣੇ ਲੈ ਆਂਦਾ ਹੈ ਤੇ ਮਨ ਨੂੰ ਪਿੱਛੇ ਕਰ ਦਿੱਤਾ। ਤਨ ਦੀ ਸੁੱਚਮ ਤੇ ਸੁੱਚਤਮ ਦੇ ਉੱਤੇ ਜ਼ੋਰ ਦਿੱਤਾ ਹੈ, ਤਨ ਸੁੱਚਾ ਕਰੋ, ਤਨ ਸਾਫ਼ ਕਰੋ, ਇਹਦੇ ਤੇ ਜ਼ੋਰ ਹੈ, ਪਰ ਮਨ ਸਾਫ਼ ਕਰੋ, ਮਨ ਸੁੱਚਾ ਕਰੋ, ਇਹਦੇ ਵੱਲੋਂ ਗੱਲ ਅਣਗੌਲਿਆ ਕਰ ਰਹੇ ਨੇ। ਹਾਂ, ਤਨ ਦੀ ਸਫਾਈ ਹੋਵੇ, ਤਨ ਦੇ ਉੱਤੇ ਪਾਏ ਹੋਏ ਕੱਪੜਿਆਂ ਦੀ ਸਫਾਈ ਹੋਵੇ, ਇਹ ਘਟਨਾ ਤੇ ਕਿਸੇ ਹੱਦ ਤੱਕ ਸਮਝ ਆਉਂਦੀ, ਗੱਲ ਸਮਝ ਆਉਂਦੀ ਹੈ, ਪਰ ਤਨ ਦੀ ਸਫਾਈ ਹੀ ਸਭ ਕੁਝ ਹੈ, ਤਨ ਦੀ ਸੁਚਤਮ ਹੀ ਸਭ ਕੁਝ ਹੈ, ਇਹ ਗੱਲ ਤੇ ਬਿਲਕੁਲ ਵੀ ਸਮਝ ਵਿੱਚ ਨਹੀਂ ਆਉਂਦੀ, ਕਿਉਂਕਿ ਗੁਰਬਾਣੀ ਦਾ ਸਾਰੇ ਦਾ ਸਾਰਾ ਜਿਹੜਾ ਜ਼ੋਰ ਹੈ ਨਾ, ਉਹ ਮਨ ਦੀ ਸੁਚਤਮ ਦੇ ਉੱਤੇ ਹੈ, ਮਨ ਨੂੰ ਸੁੱਚਾ ਕਰਨ ਦੇ ਉੱਤੇ ਹੈ, ਮਨ ਨੂੰ ਸ਼ੁੱਧ ਕਰਨ ਦੇ ਉੱਤੇ ਹੈ, ਮਨ ਨੂੰ ਸਾਫ਼ ਕਰਨ ਦੇ ਉੱਤੇ ਹੈ। ਤਨ ਨੂੰ ਸਾਫ਼ ਕਰਨ ਦਾ ਜ਼ਿਕਰ ਤੇ ਬੜਾ ਘੱਟ ਹੈ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਬਚਨ ਹੈ। ਮਨ ਸੁੱਚਾ ਕਰਨਾ ਹੋਵੇ ਤੇ ਮਿਹਨਤ ਕਰਨੀ ਪੈਂਦੀ ਹੈ, ਔਰ ਉਹ ਮਿਹਨਤ ਬਾਹਰ ਨਹੀਂ, ਮਿਹਨਤ ਆਪਣੇ ਅੰਦਰ ਕਰਨੀ ਪੈਂਦੀ ਹੈ, ਆਪਣੇ ਆਪ ਤੇ ਕਰਨੀ ਪੈਂਦੀ ਹੈ। ਆਪਣਾ ਸੁਭਾਅ, ਆਪਣੀ ਸੋਚ, ਆਪਣੇ ਤੇ ਮਿਹਨਤ ਕਰਨੀ ਪੈਂਦੀ ਹੈ। ਤੇ ਤਨ ਸੁੱਚਾ ਕਰਨਾ ਹੋਵੇ ਤੇ ਫਿਰ ਕੀ ਹੈ? ਤਨ ਤੇ ਲੋਕਾਂ ਨੂੰ ਦਿਸਦਾ ਹੈ, ਇਹਦੀ ਸਫਾਈ ਵੱਲ ਆਮ ਲੋਕਾਂ ਦਾ ਧਿਆਨ ਹੈ ਕਿ ਜੋ ਮੈਂ ਦਿਸਾਂ ਉਹ ਚੰਗਾ ਦਿਸਾਂ, ਪਰ ਜੋ ਮੈਂ ਬਣਾ ਉਹ ਚੰਗਾ ਬਣਾ, ਇਸ ਗੱਲ ਵੱਲ ਲੋਕਾਂ ਦਾ ਧਿਆਨ ਨਹੀਂ ਹੈ, ਕਿਉਂਕਿ ਮਨ ਦੀ ਮੈਲ ਅੰਦਰ ਹੈ। ਤੁਸੀਂ ਸੋਚਦੇ ਹੋ ਵੀ ਤਨ ਦੀ ਮੈਲ ਨੇ ਪ੍ਰਗਟ ਹੋ ਜਾਣਾ ਹੈ ਤੇ ਮਨ ਦੀ ਮੈਲ ਕਿਹੜੀ ਲੋਕਾਂ ਨੂੰ ਦਿਸਣੀ ਹੈ, ਪਰ ਤੁਹਾਡਾ ਭੁਲੇਖਾ ਹੈ। ਲੋਕ ਹੋਣ ਤੁਹਾਡੇ ਸਾਹਮਣੇ ਬੈਠੇ ਸਮਝਦਾਰ, ਪੜ੍ਹੇ ਲਿਖੇ, ਤੁਹਾਡੀ ਬਾਡੀ ਲੈਂਗੁਏਜ ਨੂੰ ਪੜ੍ਹਨ ਵਾਲੇ, ਤੁਹਾਡੇ ਮਨ ਦੀ ਮੈਲ ਤੁਹਾਡੇ ਬਿਨਾਂ ਕਹਿਣ ਤੋਂ ਬਲਕਿ ਪਰਦਾ ਪਾਉਣ ਤੋਂ ਬਾਅਦ ਵੀ ਨੰਗੀ ਹੋ ਕੇ ਸਾਹਮਣੇ ਆ ਜਾਂਦੀ ਹੈ। ਤੇਰੀਆਂ ਅੱਖਾਂ ਵਿੱਚ ਕੀ ਹੈ, ਤੇਰੇ ਮਨ ਵਿੱਚ ਕੀ ਹੈ। ਇੱਕ ਛੋਟਾ ਜਿਹਾ ਨੁਕਤਾ ਮੈਂ ਕਹਿ ਕੇ ਅੱਗੇ ਚੱਲਦਾ। ਕਦੇ ਕਦੇ ਕੋਈ ਸਿਆਣਾ ਬਜ਼ੁਰਗ ਇੱਕ ਗੱਲ ਕਹਿੰਦਾ, ਬੇਟਾ ਉਹ ਜਿਹੜਾ ਮੁੰਡਾ ਤੇਰੇ ਨਾਲ ਤੇਰੇ ਘਰ ਆਇਆ ਸੀ ਨਾ, ਉਹਨੂੰ ਅੱਜ ਤੋਂ ਬਾਅਦ ਘਰ ਨਾ ਲਿਆਈ। ਤੇ ਜੇ ਆਪਣਾ ਕੋਈ ਪੁੱਤ ਪੋਤਰਾ ਸਵਾਲ ਕਰੇ ਵੀ ਬਾਪੂ ਜੀ ਕਿਉਂ, ਤੇ ਬਾਪੂ ਜੀ ਅੱਗੋਂ ਕਹਿਣਗੇ ਵੀ ਉਹਦੀ ਅੱਖ ਦੇ ਅੰਦਰ ਮੈਲ ਸੀ, ਹੁਣ ਬੱਚਾ ਜਵਾਨ, ਉਹ ਗੱਲ ਬੱਚੇ ਦੀ ਪਕੜ ਵਿੱਚ ਨਾ ਆਏ ਤੇ ਬੱਚਾ ਸਵਾਲ ਕਰੇ, ਬਾਪੂ ਜੀ ਉਹਦਾ ਚਿਹਰਾ ਤੇ ਸਾਫ਼ ਸੁਥਰਾ ਸੀ, ਅੱਖਾਂ ਵੀ ਸਾਫ਼ ਸਨ, ਮੈਂ ਤੇ ਵੇਖਿਆ ਨਹੀਂ ਵੀ ਉਹਦੀ ਅੱਖਾਂ ਦੇ ਅੰਦਰ ਮੈਲ ਹੋਵੇ। ਅੱਖ ਦੀ ਮੈਲ ਨੂੰ Punjabi ਵਿੱਚ ਕਹਿ ਦਿੰਦੇ ਨੇ ਗਿੱਡ ਦਾ ਆਉਣਾ, ਮੈਂ ਤੇ ਵੇਖੀ ਨਹੀਂ ਉਹਦੀ ਅੱਖ ਦੇ ਵਿੱਚ ਮੈਲ ਹੋਵੇ। ਫਿਰ ਬਾਪੂ ਕਹੇਗਾ, ਬੇਟਾ ਤੂੰ ਬਾਹਰ ਦੀ ਮੈਲ ਦੀ ਗੱਲ ਕਰਦਾ ਹੈ, ਜ਼ਿਕਰ ਕਰਦਾ ਹੈ, ਤੇ ਮੈਂ ਉਸ ਮੈਲ ਦਾ ਜ਼ਿਕਰ ਕਰਦਾ ਜਿਹੜੀ ਉਹਦੇ ਮਨ ਵਿੱਚ ਹੈ, ਉਹਦੀ ਨਜ਼ਰ ਵਿੱਚ ਆਈ, ਉਹਦੀ ਵੇਖਣੀ ਵਿੱਚ ਆਈ। ਉਹਦੇ ਵੇਖਣੇ ਨੂੰ ਨਹੀਂ ਤੂੰ ਪੜ੍ਹ ਸਕਿਆ ਜੋ ਮੈਂ ਪੜ੍ਹ ਸਕਿਆ। ਤੋ ਤੁਹਾਡੇ ਅੰਦਰ ਦੀ ਮੈਲ ਤੁਹਾਡੀ ਜ਼ੁਬਾਨ ਦੇ ਰਾਹੀਂ, ਕਰਮਾਂ ਦੇ ਰਾਹੀਂ, ਵੇਖਣ ਦੇ ਰਾਹੀਂ, ਬੋਲਣ ਦੇ ਰਾਹੀਂ, ਹਜ਼ਾਰ ਯਤਨ ਕਰ ਲੋ ਛੁਪਾਉਣ ਦਾ, ਉਹਨੇ ਪ੍ਰਗਟ ਹੋ ਜਾਣਾ ਹੈ, ਉਹਨੇ ਬਾਹਰ ਆ ਜਾਣਾ। ਪਰ ਲੋਕਾਂ ਦਾ ਜ਼ੋਰ ਹੈ ਬਾਹਰ, ਬਾਹਰ ਦੀ ਗੱਲ ਕਰਦੇ ਨੇ, ਬਾਹਰ ਦੀ ਸਫਾਈ ਕਰਦੇ ਨੇ। ਤਨ ਦੀ ਸਫਾਈ ਪਾਣੀ ਨਾਲ ਹੁੰਦੀ ਹੈ, ਕੱਪੜਿਆਂ ਦੀ ਸਫਾਈ ਵੀ ਪਾਣੀ ਨਾਲ, ਪਰ ਜਿਹੜੀ ਮਨ ਦੀ ਸਫਾਈ ਹੈ ਨਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਹੋਏਗੀ। ਪਖੰਡੀ ਸਾਧਾਂ ਦੇ ਧੂਣਿਆਂ ਦੀ ਸਵਾਹ ਨਾਲ ਨਹੀਂ ਹੋਣੀ, ਪਖੰਡੀ ਸਾਧਾਂ ਦੇ ਨਲਕਿਆਂ ਦਾ ਪਾਣੀ ਪੀਣ ਨਾਲ ਨਹੀਂ ਹੋਣੀ, ਪਖੰਡੀਆਂ ਦੇ ਖੁਰੜਿਆਂ ਵਿੱਚ ਬਹਿਣ ਨਾਲ ਨਹੀਂ ਹੋਣੀ। ਉਹ ਹੋਣੀ ਹੈ ਤੁਹਾਡੇ ਆਪਣੇ ਆਪ ਦੇ ਉੱਤੇ ਮਿਹਨਤ ਕਰਨ ਤੋਂ ਬਾਅਦ, ਗੁਰਬਾਣੀ ਪੜ੍ਹਨ ਤੋਂ ਬਾਅਦ, ਗੁਰਬਾਣੀ ਅਪਲਾਈ ਕਰਨ ਤੋਂ ਬਾਅਦ ਮਨ ਦੀ ਮੈਲ ਤਾਂ ਜਾਏਗੀ, ਵਰਨਾ ਨਹੀਂ ਜਾਏਗੀ। ਤਨ ਦੀ ਸਫਾਈ ਤੇ ਪਖੰਡੀ ਟੋਲੇ ਦੇ ਕੋਲ, ਪਖੰਡੀ ਸਾਧਾਂ ਦੇ ਕੋਲ ਬੜੀ ਹੈ। ਐਨ ਤਨ ਸਾਫ਼ ਮਿਲਦਾ ਹੈ, ਦਾੜੇ ਪ੍ਰਕਾਸ਼ ਮਿਲਦੇ ਨੇ, ਤਨ ਸਾਫ਼ ਮਿਲਦੇ ਨੇ, ਇਤਰ ਫਲੇਲ ਇਹਦੀਆਂ ਸੁਗੰਧਾਂ ਲਪਟਾਂ ਹੁੰਦੀਆਂ ਮਿਲਦੀਆਂ ਨੇ, ਚੋਲੇ ਵੀ ਸਾਫ਼, ਕੱਪੜੇ ਵੀ ਸਾਫ਼, ਜਿਹੜੀ ਗੱਡੀ 'ਚ ਬਹਿਣਾ ਹੈ ਉਹ ਵੀ ਸਾਫ਼, ਜਿਹੜੀ ਜਗ੍ਹਾ 'ਤੇ ਬਹਿਣਾ ਹੈ ਉਹ ਵੀ ਸਾਫ਼। ਪਰ ਜਿੰਨੀ ਗੰਦਗੀ ਅੰਦਰ ਦੀ ਇਹਨਾਂ ਪਖੰਡੀ ਸਾਧਾਂ ਦੇ ਕੋਲ, ਇੰਨੀ ਗੰਦਗੀ ਆਮ ਬੰਦੇ ਕੋਲ ਨਹੀਂ ਹੋਣੀ। ਮਜਾਲ ਏ ਕਿਤੇ ਬਾਹਰ ਮਿੱਟੀ ਲੱਗ ਜਾਏ, ਪਰ ਮਜਾਲ ਏ ਕਿਤੇ ਅੰਦਰ ਦੀ ਸਫਾਈ ਇਹਨਾਂ ਕੋਲ ਮਿਲ ਜਾਏ। ਪਖੰਡੀਆਂ ਪਖੰਡੀਆਂ ਦੇ ਕੋਲ ਲਪਟਾਂ ਉੱਠਦੀਆਂ ਨੇ ਅੰਦਰੋਂ ਗੰਦਗੀ ਦੀਆਂ, ਨਜ਼ਰਾਂ ਦੇ ਵਿੱਚੋਂ, ਬੋਲਾਂ ਦੇ ਵਿੱਚੋਂ। ਜਦੋਂ ਇਹ ਕਿਧਰੇ ਇਕੱਲੇ ਹੁੰਦੇ ਨੇ, ਇਹਨਾਂ ਦੀਆਂ ਗੱਲਾਂ ਸੁਣ ਕੇ ਵੇਖਿਓ। ਤਾਂ ਹੀ ਤੇ ਇਹਨਾਂ ਦੇ ਆਏ ਦਿਨ ਕਿੱਸੇ ਉਗੜ ਉਗੜ ਕੇ ਬਾਹਰ ਆਉਂਦੇ ਨੇ। ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਮੈਲ ਆਉਂਦੀ ਏ, ਇਹਨਾਂ ਦੀਆਂ ਲਾਲਾਂ ਦੇ ਵਿੱਚੋਂ ਵੀ ਮੈਲ ਦਿਸਦੀ ਏ, ਹਰ ਕਰਮ ਦੇ ਵਿੱਚ ਮੈਲ ਦਿਸਦੀ ਏ। ਬਾਹਰੋਂ ਭਾਵੇਂ ਬਗਲੇ ਵਾਂਗੂ ਅੱਖਾਂ ਮੀਟੀ ਜਾਣ, ਜੋ ਮਰਜ਼ੀ ਕਰੀ ਜਾਣ। ਸਾਧਾਂ ਨੇ ਸਾਰਾ ਜ਼ੋਰ ਤਨ ਦੀ ਸਫਾਈ ਤੇ ਤਨ ਦੇ ਜਲਾਓ ਦੇ ਉੱਤੇ ਦਿੱਤਾ ਹੈ। ਮਾਲਾ ਪਾ ਲਓ, ਪੱਗ ਇੱਦਾਂ ਦੀ ਬੰਨ੍ਹ ਲਓ, ਰੰਗ ਆਹ ਕਰ ਲਓ, ਕਈ ਤਰ੍ਹਾਂ ਦੇ ਸਟੰਟਬਾਜ਼ੀ ਕਰ ਲਓ, ਜਦ ਕਿ ਗੁਰਬਾਣੀ ਦਾ ਸਾਰਾ ਜ਼ੋਰ ਮਨ ਦੀ ਸਫਾਈ ਦੇ ਉੱਤੇ ਹੈ, ਮਨ ਦੀ ਸੁਚਤਮ ਦੇ ਉੱਤੇ ਹੈ। ਗੁਰੂ ਜੀ ਕਹਿੰਦੇ ਵੀ ਮੈਨੇ ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਵੇ ਕੈਸੇ ਹਰ ਪਾਏ।
ਤੁਸੀਂ ਤਨ ਦੇ ਉੱਤੇ ਖਲੋ ਗਏ ਹੋ। ਮੈਲੇ ਮਨਾਂ ਵਾਲਿਆਂ ਨੂੰ ਲੋਕਾਂ ਨੇ, ਭੋਲੇ ਲੋਕਾਂ ਨੇ, ਅਗਿਆਨੀ ਲੋਕਾਂ ਨੇ ਅਪਰੂਵਲ ਦੇ ਦਿੱਤੀ ਹੈ ਤੇ ਅਪਰੂਵਲ ਦੇ ਦਿੱਤੀ ਹੈ ਵੀ ਇਹ ਬ੍ਰਹਮ ਗਿਆਨੀ ਨੇ, ਤੇ ਹੁਣ ਉਹ ਬ੍ਰਹਮ ਗਿਆਨੀ ਬਣ ਕੇ ਬਹਿ ਗਏ। ਕਿਉਂਕਿ ਜਦੋਂ ਤੁਸੀਂ ਮੰਨ ਲਿਆ ਤੇ ਜਿਹਨੂੰ ਮੰਨ ਰਹੇ ਹੋ ਉਹ ਬੇਸ਼ੱਕ ਕੁਝ ਵੀ ਨਾ ਹੋਵੇ, ਜ਼ੀਰੋ ਹੋਵੇ, ਜਦੋਂ ਤੁਸੀਂ ਅਪਰੂਵਲ ਦੇ ਰਹੇ ਹੋ ਬ੍ਰਹਮ ਗਿਆਨੀ, ਤੇ ਅਗਲਾ ਬਣੇ ਕਿਉਂ ਨਾ? ਜਦੋਂ ਤੁਸੀਂ ਉਹਨੂੰ ਕਹਿ ਰਹੇ ਹੋ ਤੂੰ ਲਗਜ਼ਰੀ ਲਾਈਫ ਜੀ, ਮਿਹਨਤ ਮੈਂ ਕਰਾਂਗਾ, ਘਰ ਤੇਰਾ ਭਰਾਂਗਾ, ਤੇ ਅਗਲਾ ਵਿਹਲਾ ਬਵੇ ਕਿਉਂ ਨਾ? ਇਹ ਵਿਹਲੜਾਂ ਦਾ ਟੋਲਾ ਤੁਹਾਡੀ ਅਪਰੂਵਲ ਕਰਕੇ ਵਿਹਲਾ ਹੈ, ਵਰਨਾ ਇਹਨਾਂ ਨੂੰ ਹੋਟਲਾਂ ਦੇ ਅੰਦਰ ਭਾਂਡੇ ਮਾਂਜਣ ਤੇ ਕੋਈ ਨਾ ਰੱਖੇ। ਇੱਕ ਮੈਂ ਹੋਰ ਗੱਲ ਕਰ ਦਿਆਂ, ਜੇ ਤੁਸੀਂ ਕਹੋ ਵੀ ਨਹੀਂ ਜੀ ਇਹਨਾਂ ਦੇ ਮਨ ਵੀ ਬੜੇ ਸਾਫ਼ ਨੇ, ਤੇ ਉਹਦਾ ਪ੍ਰੂਫ ਕੋਈ ਨਾ ਕੋਈ ਆਏ ਦਿਨ ਮਿਲ ਹੀ ਜਾਂਦਾ। ਕਿਸੇ ਨਾ ਕਿਸੇ ਡੇਰੇ ਦਾ ਕਿੱਸਾ ਮੈਲ ਉਘੜ ਕੇ ਬਾਹਰ ਆਉਂਦੀ ਰਹਿੰਦੀ ਹੈ ਨਾ। ਤੇ ਅੱਜ ਕੱਲ੍ਹ ਤੇ ਬਾਬੇ ਹੁੰਦੇ ਤੇ ਅਨਪੜ੍ਹ ਨੇ, ਨਾ ਸਾਈਕੋਲੋਜੀ ਦਾ ਪਤਾ ਹੈ ਤੇ ਨਾ ਮਨੋਵਿਗਿਆਨ ਦਾ ਕੁਝ ਪਤਾ ਹੈ। ਜੇ ਪਤਾ ਹੋਵੇ ਤੇ ਫਿਰ ਤੇ ਆਪਣੇ ਉਸ ਔਗਣ ਤੇ ਪਰਦਾ ਪਾ ਲੈਣ, ਪਰ ਪਤਾ ਹੀ ਕੁਛ ਨਹੀਂ ਹੈ। ਤੇ ਉਹ ਜਿਹੜਾ ਸੱਚ ਹੁੰਦਾ ਹੈ ਨਾ, ਉਹਨੇ ਉਘੜ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਬਾਹਰ ਆਉਣਾ ਹੀ ਆਉਣਾ ਹੈ। ਜਿਹੜੇ ਸੁਪਨੇ ਆਉਂਦੇ ਨੇ ਵੀ ਮੇਰਾ ਵਿਆਹ ਇੱਕੀ ਸਾਲ ਦੀ ਕੁੜੀ ਨਾਲ ਹੋ ਗਿਆ, ਇਹ ਸੁਪਨੇ ਮੈਲੇ ਮਨ ਕਰਕੇ ਆਉਂਦੇ ਨੇ, ਸੁੱਚੇ ਮਨ ਕਰਕੇ ਨਹੀਂ। ਜਿਹੜੇ ਸੁਪਨੇ ਆਉਂਦੇ ਨੇ ਲੱਕ ਹਿੱਲੇ ਮਜਾਜਨ ਜਾਂਦੀ ਦਾ, ਇਹ ਮੈਲੇ ਮਨ ਕਰਕੇ ਆਉਂਦੇ ਨੇ, ਚੰਗੇ ਮਨ ਕਰਕੇ ਨਹੀਂ। ਤੇ ਜਿਨ੍ਹਾਂ ਦਾ ਮਨ ਸੁੱਚਾ ਹੁੰਦਾ ਹੈ ਉਹਨਾਂ ਨੂੰ ਸੁਪਨਾ ਆਏਗਾ ਜ਼ਰੂਰ। ਕਬੀਰ ਸੁਪਨੇ ਹੂੰ ਬਰੜਾਏ ਕਹੇ ਜਿਹ ਮੁਖ ਨਿਕਸੈ ਰਾਮ, ਤਾਂ ਕੇ ਪਾਕੀ ਪਾਣ ਹੀ ਮੇਰੇ ਤਨ ਕੋ ਚਾਮ। ਉਹਨਾਂ ਨੂੰ ਇਦਾਂ ਦਾ ਸੁਪਨਾ ਆਏਗਾ, ਉਹਨਾਂ ਨੂੰ ਚੰਗਾ ਸੁਪਨਾ ਆਏਗਾ, ਪੋਜ਼ਿਟਿਵ ਸੁਪਨਾ ਆਏਗਾ। ਹੁਣ ਜਿਹੜਾ ਕਹਿੰਦਾ ਵੀ ਮੇਰਾ ਵਿਆਹ ਇੱਕੀ ਸਾਲ ਦੀ ਕੁੜੀ ਦੇ ਨਾਲ ਹੋ ਗਿਆ, ਉਹਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਬਚਨ ਤੇ ਨੇੜੇ ਤੇੜੇ ਵੀ ਨਹੀਂ ਨਾ ਹੋਣਾ, ਚੇਤੇ ਵੀ ਨਹੀਂ ਹੋਣਾ ਵੀ ਸੁਪਨੇ ਬਿੰਦ ਨਾ ਦੇਈ ਝਰਨਾ, ਬਿੰਦ ਮੈਨੇ ਵੀਰਜ, ਸੁਪਨੇ ਬਿੰਦ ਨਾ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨਾ ਮਰਨਾ। ਬਾਣੀ ਪੜ੍ਹ ਕੇ ਵੇਖ ਲਿਓ। ਤਨ ਦੀ ਸਫਾਈ ਅਰਥ ਰੱਖਦੀ ਏ ਸਿਰਫ ਤਨ ਤੱਕ, ਵੀ ਲੋਕਾਂ ਨੂੰ ਚੰਗਾ ਲੱਗੇ, ਚਲੋ ਕੱਪੜਾ ਸਾਫ਼ ਚਾਹੀਦਾ। ਧਰਮ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਮਜ਼ਹਬ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਜੇ ਸੱਚੇ ਧਰਮੀ ਬਣਨਾ ਚਾਹੁੰਦੇ ਹੋ ਤੇ ਮਨ ਤੇ ਕੰਮ ਕਰੋ, ਮਨ ਤੇ ਵਰਕ ਕਰੋ, ਮਨ ਨੂੰ ਸ਼ੁੱਧ ਕਰੋ, ਮਨ ਮਨ ਨੂੰ ਸਾਫ਼ ਕਰੋ। ਇਹ ਹੀ ਮਨ ਦੀ ਸਫਾਈ ਗੁਰੂ ਦੇ ਨੇੜੇ ਤੁਹਾਨੂੰ ਲੈ ਕੇ ਜਾਏਗੀ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।